ਉਹਨਾਂ ਨੇ ਦੋਨਾਂ ਨੂੰ ਹਰਾਇਆ। ਭਾਜਪਾ ਨੂੰ ਪੰਜਾਬ ਵਿਰੋਧੀ ਤੇ ਕਿਸਾਨ ਵਿਰੋਧੀ ਹੋਣ ਦਾ ਸਜ਼ਾ ਦਿੱਤੀ ਹੈਗੀ ਹੈ ਤੇ ਪਰਨੀਤ ਕੌਰ ਨੂੰ ਕਾਂਗਰਸ ਦੀ ਪਿੱਠ ਛੁਰਾ ਘੋਂਪਣ ਵਾਸਤੇ ਔਰ ਅਜਿਹੇ ਮੌਕੇ ਤੋਂ ਕਾਂਗਰਸ ਨੂੰ
ਯਾਰ ਮਾਈਕ ਥੱਲੇ ਭਾਜੀ, ਮਾਈਕ ਉੱਪਰ ਕਰੋ ਯਾਰ, ਮੋਬਾਈਲ ਆ ਰਿਹਾ ਵੀਰੇ ਤੇਰਾ।
ਭਾਈ, ਥੋੜਾ ਥੱਲੇ ਰੱਖੋ।
ਲੋੜ ਸੀ ਮੋਦੀ ਨੂੰ ਲੜਨ ਵਾਸਤੇ, ਜਿਹੜੇ ਮੋਦੀ ਦੀ ਗੋਦੀ ਜਾ ਬੈਠਾ ਟੱਬਰ, ਉਹਦੀ ਸਜ਼ਾ ਦਿੱਤੀ ਹੈ ਪਰਨੀਤ ਕੌਰ ਨੇ।
ਇੱਕ ਕਨਈਆ ਮਿੱਤਲ ਵੱਲੋਂ ਬੜਾ ਪ੍ਰਚਾਰ ਕੀਤਾ ਸੀ ਜਾਗਰਣ ਦੀ ਆੜ ਦੇ ਵਿੱਚ, ਜਿਹੜਾ ਜੋ ਰਾਮ ਕੋਲ ਆਏ ਆ, ਵੀ ਲੱਗਦਾ ਵੀ ਉਹਦਾ ਵੀ ਇਫੈਕਟ ਨਹੀਂ ਦੇਖਣ ਨੂੰ ਮਿਲਿਆ,
ਭਾਈ, ਮਾਈਕ ਥੱਲੇ ਰੱਖੋ ਥੋੜਾ ਥੋੜਾ।
ਕਾਹਦਾ ਜੀ?
ਜਿਹੜਾ ਭਾਜਪਾ ਨੂੰ ਪ੍ਰਚਾਰ ਕੀਤਾ ਸੀ ਕਨਈਆ ਮਿੱਤਲ ਵੱਲੋਂ ਜੀ।
ਭਾਈ, ਮਾਈਕ ਦੇਖੋ ਕਿੱਥੇ ਪਾਇਆ
ਨਹੀਂ, ਉਹ ਦੇਖੋ, ਉਹਦਾ ਫਰਕ ਪੈ ਸਕਦਾ, ਥੋੜਾ ਬਹੁਤਾ ਫਰਕ ਪਊਗਾ, ਪਰ ਉਹ ਕੁੱਲ ਮਿਲਾ ਕੇ ਸਾਡੀ ਜਿੱਤ ਹੋਈ ਹੈਗੀ ਹੈ ਤੇ ਇਹਨਾਂ ਦੀ ਰਾਜਨੀਤੀ ਦੀ ਹਾਰ ਹੋਈ ਹੈ।
ਡਾਕਟਰ ਸਾਹਿਬ, ਮੋਦੀ ਦੀ
ਡਾਕਟਰ ਸਾਹਿਬ, ਪਟਿਆਲਾ ਹਲਕੇ ਦੀ ਗੱਲ ਕਰਾਂਗੇ। ਪਟਿਆਲਾ ਹਲਕੇ ਵਿੱਚ ਕਈ ਜਗ੍ਹਾ ਦੇ ਉੱਪਰ ਤੁਸੀਂ ਹਾਰੇ ਹੋ ਤੇ ਜਿਹੜੀ ਕਿ ਪ੍ਰਣਾਲੀ ਪਰਨੀਤ ਕੌਰ ਜਿੱਤੀ ਹੈ, ਆਖਰ ਕਾਰਨ ਕੀ ਸਮਝਦੇ ਹੋ ਉਸ ਚੀਜ਼ ਦਾ?
ਭਾਈ, ਥੋੜਾ ਮਾਈਕ ਥੱਲੇ ਰੱਖੋ।
ਦੇਖੋ, ਉਹਦੇ ਬਹੁਤ ਕਾਰਨ ਨੇ ਹੈਗਾ। ਉਹਨਾਂ ਦਾ ਇੱਕ ਪਰਸਨਲ ਵੋਟ ਬੈਂਕ ਵੀ ਹੈਗਾ। ਸ਼ਾਹੀ ਖਾਨਦਾਨ ਨਾਲ ਬਹੁਤ ਲੋਕੀ ਇਤਿਹਾਸਕ ਤੌਰ ਤੇ ਜੁੜੇ ਹੋਏ ਆ। ਬਹੁਤ ਲੋਕਾਂ ਨੇ ਇਹਨਾਂ ਨੇ ਜ਼ਮੀਨਾਂ ਦਿੱਤੀਆਂ, ਪੱਟੇ ਦਿੱਤੇ ਜਦੋਂ ਉੱਜੜ ਕੇ ਆਏ ਨੇ ਉੱਥੋਂ। ਬਾਕੀ ਦਲਿਤ ਬਸਤੀਆਂ ਵਿੱਚ ਇਹਨਾਂ ਦਾ ਪ੍ਰਭਾਵ ਉੱਥੇ ਕਈ ਤਰ੍ਹਾਂ ਨਾਲ। ਔਰ ਦੂਜੇ ਮੈਂ ਕਹਿ ਰਿਹਾ ਕਿ ਇਹਨਾਂ ਨੇ ਹੋਰ ਵੀ ਕਈ ਢੰਗ ਤਰੀਕੇ ਵਰਤੇ ਆ, ਜਿਨ੍ਹਾਂ ਦਾ ਇੱਕ ਤਾਂ ਇਹਨਾਂ ਨੇ ਰਾਮ ਮੰਦਰ ਨੂੰ ਵਰਤਿਆ ਹੈਗਾ। ਸਮਾਣੇ ਵਿੱਚ ਗਏ ਤਾਂ ਉੱਥੇ ਕਹਿਣਗੇ ਰਾਮ ਮੰਦਰ ਦਾ ਪ੍ਰਸ਼ਾਦ ਆਇਆ ਹੈਗਾ, ਨਾਲ ਪ੍ਰਸ਼ਾਦ ਨਾਲ ਹੋਰ।
ਉਹਨੇ ਨੀਚੇ ਕਰ ਲਾ ਵੀਰ ਮਾੜੀ ਜਿਹੀ।
ਇਹਨਾਂ ਨੇ ਇਹ ਧਰਮ ਦਾ ਪੱਤਾ ਵਰਤਿਆ ਗਿਆ, ਜਿਹੜਾ ਕਿ ਬਹੁਤ ਖਤਰਨਾਕ ਹੈ ਕਿਸੇ ਵੀ ਧਰਮ ਨਿਰਪੱਖ ਮੁਲਕ ਵਿੱਚ। ਉਹ ਬਹੁਤ ਗਲਤ ਕੀਤਾ ਇਹਨਾਂ ਨੇ। ਇਹਨਾਂ ਨੇ ਰਾਮ ਦੇ ਨਾਂ ਨੂੰ ਖੂਬ ਸਿਆਸੀ ਤੌਰ ਤੇ ਵਰਤਿਆ ਹੈਗਾ ਕਿ ਮੈਂ ਇਹਦੀ ਨਿਖੇਧੀ ਕਰਦਾ ਹੈਗਾ। ਔਰ ਇਹਨਾਂ ਨੇ ਕੁਛ ਕੁਛ ਪਾਰਟੀਆਂ ਨੇ ਪੈਸੇ ਵੀ ਵੰਡੇ ਹੈਗੇ ਆ ਤੇ ਨਸ਼ਾ ਵੀ ਵੰਡਿਆ ਹੈਗਾ। ਅਸੀਂ ਨਾ ਤਾਂ ਪੈਸੇ ਵੰਡੇ, ਨਾ ਨਸ਼ਾ ਵੰਡਿਆ, ਨਾ ਅਸੀਂ ਕੋਈ ਧਰਮ ਦਾ ਪੱਤਾ ਵਰਤਿਆ। ਸਾਡੀ ਮੁੱਖ ਖੂਬੀ ਇਹੀ ਹੈ ਕਿ ਕਾਂਗਰਸ ਪਾਰਟੀ ਧਰਮ ਨਿਰਪੱਖ ਪਾਰਟੀ ਹੈ, ਹਰ ਇੱਕ ਧਰਮ ਦਾ ਬਰਾਬਰ ਸਤਿਕਾਰ ਕਰਦੀ ਹੈ ਔਰ ਧਰਮ ਨੂੰ ਰਾਜਨੀਤੀ ਵਾਸਤੇ ਨਹੀਂ ਵਰਤਦੀ।
ਸਰ,
ਲੱਗਦਾ ਕਿਤੇ
ਡਾਕਟਰ ਧਰਮਵੀਰ ਗਾਂਧੀ
400 ਪਾਰ ਦਾ ਨਾਰਾ
ਕਾਂਗਰਸੀ ਵਰਕਰਾਂ ਦੇ
ਦੀ ਡਾਕਟਰ ਧਰਮਵੀਰ
ਕਿਵੇਂ ਦੇਖਦੇ ਹੋ?
ਵੱਲੋਂ ਅੰਦਰ ਖਾਤੇ ਵਾਲੀ
ਗਾਂਧੀ ਦੀ ਜਿੱਤ ਹੋਈ ਹੈ ਜਾਂ ਫਿਰ
ਡਾਕਟਰ
ਵੋਟ
ਕਾਂਗਰਸ ਪਾਰਟੀ ਜਿੱਤ ਵੱਲੋਂ?
ਸਾਹਿਬ, ਲੀਡ ਮਿਲੀ ਹੈ, ਕਿੰਨੀ ਆਫੀਸ਼ੀਅਲੀ ਕਿੰਨੀ ਲੀਡ ਮਿਲੀ ਹੈ ਇਸ ਦਾ ਬਾਰੇ?
ਪਾਈ ਗਈ ਹੈ ਜੀ ਕੁਝ ਕਾਂਗਰਸੀ ਵਰਕਰਾਂ ਦੇ ਵੱਲੋਂ।
14,600 ਕੁਛ ਹੈ ਜੀ।
ਜੀ,
ਹਾਂਜੀ,
ਡਾਕਟਰ ਸਾਹਿਬ,
ਸੋ ਲੱਗਦਾ ਹੈਗਾ ਕਿ ਜਿਹੜੀ ਲੀਡ ਹੋਰ ਵੀ ਵੱਧ ਸਕਦੀ ਸੀ, 50,000 ਦਾ ਦਾਅਵਾ ਕਰਿਆ ਸੀਗਾ।
ਇਹ ਲੀਡ ਵੱਧ ਸਕਦੀ ਸੀਗੀ ਕਿ ਜੇਕਰ ਸਾਡੇ ਮਤਲਬ ਜਿਹੜੀ ਸਾਡੇ ਕੁਝ ਏਰੀਆ ਸਾਡੇ ਕਮਜ਼ੋਰ ਰਹਿ ਗਏ ਹੈਗੇ ਆ ਤੇ ਕੁਝ ਜਿਹੜਾ ਰਾਮ ਮੰਦਿਰ ਦਾ ਵੀ ਜਿਹੜਾ ਇਹਨਾਂ ਨੇ ਧਰਮ ਦਾ ਪੱਤਾ ਵਰਤਿਆ, ਉਹਦਾ ਵੀ ਫਰਕ ਪਿਆ ਹੈਗਾ। ਜਿਹੜਾ ਇਹਨਾਂ ਨੇ ਧਨ ਬਲ ਦਾ ਪ੍ਰਯੋਗ ਕੀਤਾ, ਧਨ ਦਾ ਪ੍ਰਯੋਗ ਕੀਤਾ ਹੈਗਾ, ਨਸ਼ਿਆਂ ਦਾ ਪ੍ਰਯੋਗ ਕੀਤਾ, ਉਹਦਾ ਹੀ ਫਰਕ ਪਿਆ ਹੈਗਾ। ਜਿਸ ਕਰਕੇ ਸਾਡੀ ਲੀਡ 50 ਨਹੀਂ, ਸਾਡੀ ਲੀਡ 15,000
ਡਾਕਟਰ ਸਾਹਿਬ, ਲੱਗਦਾ ਕਿਤੇ ਨਾ ਕਿਤੇ ਜਿਹੜੇ ਉਹ ਇੱਕ ਮਿੰਟ ਯਾਰ ਵੀਰੇ,
ਡਾਕਟਰ ਸਾਹਿਬ, ਦੇਸ਼ ਦੇ ਵਿੱਚ ਮੋਦੀ ਸਰਕਾਰ ਬਣਨ ਜਾ ਰਹੀ ਹੈ ਜਾਂ ਨਿਤਿਸ਼ ਕੁਮਾਰ ਨੇ ਅਮਿਤ ਸ਼ਾਹ ਦਾ ਫੋਨ ਚੱਕਣਾ ਬੰਦ ਕਰ ਦਿਆ, ਤੁਹਾਨੂੰ ਲੱਗਦਾ ਇੰਡੀਆ ਗਠਬੰਧਨ ਦੀ ਸਰਕਾਰ ਬਣੇਗੀ?
ਦੇਖੋ, ਲਾਜ਼ਮੀ ਬਣੂਗੀ। ਇੰਡੀਆ ਗਠਬੰਧਨ ਦਾ ਹਿੰਦੁਸਤਾਨ ਦਾ ਫਿਊਚਰ ਹੈਗਾ। ਰਾਹੁਲ ਗਾਂਧੀ ਨੇ ਜਿੰਨੀ ਮਿਹਨਤ ਕੀਤੀ ਹੈ, ਜਿੰਨੀ ਇੰਡੀਆ ਗਠਬੰਧਨ ਨੇ ਮਿਹਨਤ ਕੀਤੀ ਹੈ, ਔਰ ਜਿਹੜੇ 400 ਪਾਰ 400 ਪਾਰ ਕਰਦੇ ਸੀ, ਉਹ 300 ਥੱਲੇ ਅਟਕ ਗਏ ਹੈਗੇ ਆ। ਔਰ ਬਹੁਤ ਸਾਰੀਆਂ ਪਾਰਟੀਆਂ, ਖੇਤਰੀ ਪਾਰਟੀਆਂ, ਖਾਸ ਤੌਰ ਤੇ ਜਿਹੜੀ ਹੈਗੀ ਹੈ ਨਵੀਨ ਪਟਨਾਇਕ ਦੀ ਪਾਰਟੀ BJD, ਉਹਨੂੰ ਜਿਸ ਤਰ੍ਹਾਂ ਇਹਨਾਂ ਖੁੱਡੇ ਲਾਈਨ ਲਾਇਆ, ਜਿਸ ਤਰ੍ਹਾਂ ਉਹਨਾਂ ਦੇ ਮਤਲਬ ਉਹਨਾਂ ਦੀ ਰਾਜ ਦੇ ਵਿੱਚ ਦਖਲ ਦਿੱਤਾ ਹੈਗਾ, ਔਰ ਨਿਤਿਸ਼ ਕੁਮਾਰ ਜਿਨ੍ਹਾਂ ਨੂੰ ਇਹ ਲਗਾਤਾਰ ਜਲੀਲ ਕਰਦੇ ਰਹੇ, ਉਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਉਹ ਦੋਨੇ ਧਿਰਾਂ ਸਾਡੇ ਨਾਲ ਗੱਲਬਾਤ 'ਚ ਨੇ। ਅਸੀਂ ਬਹੁਤ ਜਲਦੀ ਉਹਨਾਂ ਨਾਲ ਗੱਲਬਾਤ ਨਿਬੇੜ ਕੇ 272 ਜਾਦੂਮਈ ਅੰਕੜਾ ਅਸੀਂ ਪਾਰ ਕਰ ਲਾਂਗੇ।
ਕੀ ਤੁਹਾਡੀ ਕੋਈ ਸੀਨੀਅਰ ਲੀਡਰਸ਼ਿਪ ਨਾਲ ਗੱਲ ਹੋਈ?
ਤੇ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਜ਼ੀਰੋ ਬਿੱਲ ਦਾ ਵੀ ਜਿਹੜਾ ਜਾਦੂ ਨਹੀਂ ਪਟਿਆਲੇ ਤੇ, ਜਿਹੜਾ ਜ਼ੀਰੋ ਬਿੱਲ ਦੀ ਬੜੀ ਵੱਡੀ ਰਣਨੀਤੀ ਕੀਤੀ।
ਤੁਹਾਡੀ ਕੋਈ ਸੀਨੀਅਰ ਲੀਡਰਸ਼ਿਪ ਨਾਲ ਗੱਲ ਹੋਈ ਹੈ ਤੁਹਾਡੀ, ਡਾਕਟਰ ਸਾਹਿਬ? ਡਾਕਟਰ ਸਾਹਿਬ, ਬਿਲਕੁਲ ਸਹੀ ਹੈ।
ਗਰੀਬ ਵਰਗਾਂ 'ਚ ਬਹੁਤ ਚੱਲਿਆ ਹੈਗਾ, ਜ਼ਰੂਰ ਚੱਲਿਆ ਹੈਗਾ, ਤਾਂ ਹੀ ਆਮ ਆਦਮੀ ਪਾਰਟੀ ਇੰਨੀਆਂ ਵੋਟਾਂ ਲੈਣ 'ਚ ਕਾਮਯਾਬ ਹੋਈ ਹੈ।
ਡਾਕਟਰ ਸਾਹਿਬ, ਗੁਪਤ ਵੋਟ ਦੀ ਗੱਲ ਕੀਤੀ ਯਾਰ ਵੀ ਕਿ ਤੁਹਾਡੇ ਜਿਹੜੇ ਵਰਕਰ ਤੁਹਾਡੇ ਤੋਂ ਜਿਹੜੇ ਖਿਲਾਫ ਸੀ, ਲੱਗਦਾ ਵੀ ਗੁਪਤ ਵੋਟ ਕਿਤੇ ਨਾ ਕਿਤੇ ਬੀਜੇਪੀ ਨੂੰ ਪਈ ਹੈ ਜੀ ਉਸ ਚੀਜ਼ ਨੂੰ?
ਦੇਖੋ, ਇਹਨਾਂ ਗੱਲਾਂ ਨਾ ਤਾਂ ਪੱਕਾ ਕਿਹਾ ਜਾ ਸਕਦਾ, ਨਾ ਇਹਨੂੰ ਰੱਦ ਕੀਤਾ ਜਾ ਸਕਦਾ ਹੈਗਾ।
ਸਰ, ਸੀਨੀਅਰ ਲੀਡਰਸ਼ਿਪ ਨਾਲ ਕੋਈ ਗੱਲਬਾਤ ਹੋਈ ਹੈ ਜੀ ਕਿਸੇ
ਕੋਈ ਗੱਲਬਾਤ ਹੋਈ ਹੈ ਜੀ
ਮੇਰੀ
ਜਿੱਤਣ ਤੋਂ ਬਾਅਦ?
ਤੁਹਾਡੀ? ਕੋਈ ਆਇਆ ਫੋਨ?
ਨਹੀਂ, ਹੁਣ ਹੋਊ, ਰਾਤ ਨੂੰ ਹੋਊ, ਰਾਤ ਨੂੰ ਹੋਊ।
ਕੋਈ ਵਧਾਈ ਵਧੂਈ ਦਾ ਕੋਈ ਮੈਸੇਜ?
ਨਹੀਂ, ਮੈਂ ਜੇ ਨਹੀਂ ਤਾਂ ਅੱਜ ਤਾਂ ਹੁਣ ਰਿਜ਼ਲਟ ਹੁਣ ਡਿਕਲੇਅਰ ਹੋਇਆ, ਦੇਖਿਆ ਸ਼ਾਮ ਤੱਕ ਦੇਖਦੇ ਹਾਂ।
ਇਹ ਤੁਸੀਂ ਸੰਪਰਕ ਵਾਲਾ ਜ਼ਿਕਰ ਕਰ ਰਹੇ ਹੋ ਜੀ, ਤੁਹਾਡੇ ਨਾਲ ਸੰਪਰਕ ਦੇ ਵਿੱਚ ਨੇ ਜਾਂ ਰਾਹੁਲ ਗਾਂਧੀ?
ਨਹੀਂ, ਕੇਂਦਰੀ ਲੀਡਰਸ਼ਿਪ ਨਾਲ ਸੰਪਰਕ 'ਚ ਨੇ ਜੀ। ਔਰ
ਨਹੀਂ, ਤੁਹਾਨੂੰ ਲੱਗਦਾ ਹੈ ਵੀ ਜੇ ਨਵਜੋਤ ਸਿੱਧੂ ਤੁਹਾਡੇ ਪ੍ਰਚਾਰ ਲਈ ਆਉਂਦੇ, ਸ਼ਾਇਦ ਵੋਟ ਬੈਂਕ 'ਚ ਥੋੜਾ ਫਰਕ ਪੈਂਦਾ ਜੀ?
ਨਹੀਂ, ਮੈਂ ਦੇਖੋ, ਉਹਨਾਂ ਨੂੰ ਮੈਂ ਕਿਹਾ ਨਹੀਂ, ਉਹ ਸਿਹਤ ਹੈਗੀ ਹੈ, ਮੈਂ ਇਸ ਹਾਲਤ ਵਿੱਚ ਉਹਨਾਂ ਨੂੰ ਆਪਣੇ ਵਾਸਤੇ ਮਜਬੂਰ ਨਹੀਂ ਸੀ ਕਰ ਸਕਦਾ।
ਥੋੜਾ ਭਾਜੀ ਲੋਗੋ ਬਿੱਟੂ ਸਾਈਡ ਕਰੀ ਲੋਗੋ ਥੋੜਾ ਨੀਚੇ ਕਰੋ।
ਉਹਨਾਂ ਦੀ ਮਾਨਸਿਕ ਹਾਲਤ ਮੈਨੂੰ ਪਤਾ, ਸਾਰੇ ਪਰਿਵਾਰ ਜੋ ਸੰਤਾਪ ਚੱਲ ਰਿਹਾ ਹੈਗਾ, ਮੈਂ ਚੰਗੀ ਤਰ੍ਹਾਂ ਵਾਕਿਫ ਸੀਗਾ। ਇਸ ਕਰਕੇ ਮੈਂ ਖੁਦ ਵੀ ਨਹੀਂ ਚਾਹੁੰਦਾ ਕਿ ਉਹ ਆਪਣੇ ਪਰਿਵਾਰ ਦੀ ਹਾਲਤ ਵਿੱਚੋਂ ਮੇਰੇ ਵਾਸਤੇ ਮਤਲਬ ਤੁਰੇ ਫਿਰਨ ਜਾਂ ਮੇਰੇ ਵਾਸਤੇ ਪ੍ਰਚਾਰ ਕਰਨਾ।
ਡਾਕਟਰ ਸਾਹਿਬ, ਜੋ ਮੌਜੂਦਾ ਸਰਕਾਰ ਕਹਿ ਰਹੀ ਸੀ 13-0 ਦਾ ਨਾਰਾ ਲਾ ਰਹੀ ਸੀ, ਮੰਨਦੇ ਹੋ ਕਿ ਦੋਨੋਂ ਮੌਜੂਦਾ ਸਰਕਾਰਾਂ ਦਾ ਇਸ ਵਾਰ ਜਿਹੜਾ ਉਹ ਭੁਲੇਖਾ ਨਿਕਲ ਗਿਆ?
ਥੋੜਾ ਨੀਚੇ ਕਰਿਓ ਭਾਜੀ ਲੋਗੋ।
ਵਹਿਮ।
ਬਿਲਕੁਲ, ਮੋਦੀ ਦਾ ਵੀ ਨਿਕਲ ਗਿਆ ਤੇ ਭਗਵੰਤ ਮਾਨ ਦਾ ਵੀ ਨਿਕਲ ਗਿਆ ਹੈਗਾ। ਜਿਹੜੀਆਂ ਤੇ ਮੇਰੇ ਖਿਆਲ ਤਿੰਨ ਜਾਂ ਚਾਰ ਸੀਟਾਂ ਤੇ ਉਹਨਾਂ ਦੀ ਜਿੱਤ, ਤਿੰਨ ਸੀਟਾਂ ਜਿੱਤ ਪ੍ਰਾਪਤ ਹੋਈ ਹੈਗੀ ਹੈ। ਔਰ ਇੱਕ ਗੱਲ ਹੋਰ ਨੂੰ ਨੋਟ ਕਰਨ ਵਾਲੀ ਹੈ ਕਿ ਪੰਜਾਬ 'ਚ ਕੁਛ ਨਾ ਕੁਛ ਸੁਲਗਦਾ ਰਹਿੰਦਾ ਹੈਗਾ, ਜਿਹੜਾ ਸਰਬਜੀਤ ਸਿੰਘ ਜੀ ਦੇ ਤੇ ਅੰਮ੍ਰਿਤਪਾਲ ਦੀ ਜਿੱਤ ਦੇ ਰੂਪ ਵਿੱਚ ਸਾਹਮਣੇ ਆਇਆ। ਸੋ ਪੰਜਾਬ ਨੂੰ ਇਹਨਾਂ ਮੁੱਦਿਆਂ ਬਾਰੇ ਵੀ ਸੰਬੋਧਿਤ ਹੋਣਾ ਪੈਣਾ ਕਿ ਜੋ ਲੋਕਾਂ 'ਚ ਇੱਕ ਭਟਕਾ ਲਗਾਤਾਰ ਚੱਲਦਾ ਪਿਆ, ਇੱਕ ਬੇਯਕੀਨੀ ਚੱਲਦੀ ਪਈ ਸੈਂਟਰ ਦੇ ਖਿਲਾਫ, ਇੱਕ ਬੇਯਕੀਨੀ ਚੱਲਦੀ ਪਈ ਮੌਜੂਦਾ ਇੰਡੀਆ ਦੇ ਖਿਲਾਫ, ਭਾਰਤੀ ਸੰਘ ਦੇ ਖਿਲਾਫ, ਉਹਨੂੰ ਸੰਬੋਧਿਤ ਹੋਣਾ ਪੈਣਾ ਹੈਗਾ ਤਾਂ ਕਿ ਪੰਜਾਬ 'ਚ ਕੋਈ ਵੀ ਮਤਲਬ ਆਉਣ ਵਾਲੇ ਸਮੇਂ 'ਚ ਕੋਈ ਮਤਲਬ ਇੱਦਾਂ ਦਾ ਕੋਈ ਸੰਗਠਨ ਜਾਂ ਕੋਈ ਤਾਕਤ ਜ਼ੋਰ ਨਾ ਫੜੇ ਜਿਹਨਾਂ ਪੰਜਾਬ ਦਾ ਭਾਈਚਾਰਾ, ਪੰਜਾਬ ਦੀ ਸ਼ਾਂਤੀ ਭੰਗ ਹੋਵੇ।
ਤੇਰਾ ਵੀ ਮਾਈਕ ਮੇਰੇ ਵਾਲਾ
ਤੇ ਮੈਂ ਸਮਝਦਾ ਕਿ ਉਹਨਾਂ ਦਾ ਸਾਨੂੰ ਹਰ ਇੱਕ ਉਸ ਬੰਦੇ ਦਾ welcome ਕਰਨਾ ਚਾਹੀਦਾ ਜਿਹੜਾ ਜਮਹੂਰੀ ਪ੍ਰਕਿਰਿਆ ਦਾ ਦੁਆਰਾ ਚੁਣਿਆ ਗਿਆ, ਚਾਹੇ ਅੰਮ੍ਰਿਤਪਾਲ ਸਿੰਘ ਹੈਗੇ, ਚਾਹੇ ਸਰਬਜੀਤ ਸਿੰਘ ਹੈਗੇ। ਮੈਂ ਦੋਹਾਂ ਦਾ welcome ਕਰਦਾ ਕਿ ਉਹਨਾਂ ਨੇ ਪਾਰਲੀਮਾਨੀ ਚੋਣ ਪ੍ਰਣਾਲੀ ਰਾਹੀਂ ਜਿੱਤ ਪ੍ਰਾਪਤ ਕੀਤੀ ਹੈ, ਉਹਨਾਂ ਲੋਕਾਂ ਦਾ ਫਤਵਾ ਹਾਸਲ ਕੀਤਾ ਔਰ ਸਾਨੂੰ ਹਰ ਪਾਰਟੀ ਦੇ ਬੰਦੇ ਦਾ ਲੋਕਾਂ ਦਾ ਫਤਵੇ ਨੂੰ ਸਵੀਕਾਰ ਕਰਨਾ ਚਾਹੀਦਾ।
ਉਹ ਖਾਲਿਸਤਾਨ ਦਾ ਜ਼ਿਕਰ ਕਰਦੇ ਨੇ ਜੀ, ਉਹ
ਤੁਸੀਂ ਕਹੋਗੇ ਐਨਐਸਏ ਉਹਨਾਂ ਤੇ ਲੱਗੀ ਹੋਈ ਹੈ, ਹਟਾਈ ਜਾਵੇ?
ਬਿਲਕੁਲ, ਮੈਂ ਤਾਂ ਪਹਿਲੇ ਕਹਿੰਦਾ ਐਨਐਸਏ ਹਟਾਈ ਜਾਵੇ ਔਰ ਦੂਜਾ ਉਹਨੂੰ ਡਿਬਰੂਗੜ੍ਹ ਤੋਂ ਵਾਪਸ ਲਿਆਂਦਾ ਜਾਵੇ।
ਖਾਲਿਸਤਾਨ ਦਾ ਜ਼ਿਕਰ।
ਡਿਬਰੂਗੜ੍ਹ ਇੱਕ ਗੱਲ ਕੀ, ਡਿਬਰੂਗੜ੍ਹ ਪੰਜਾਬ 'ਚ ਕਿਉਂ ਨਹੀਂ? ਕਹਿੰਦਾ ਐਡੀ ਵੱਡੀ ਕਿਹੜੀ ਜੁਰਮ ਹੈ? ਹੋਰ ਕਿਹੜਾ ਦੱਸੋ, ਕਿਹੜੇ ਰਾਜ ਦਾ ਜਿਹੜਾ ਮਤਲਬ ਜਿਹੜਾ ਇੱਦਾਂ ਤੱਤ ਹੈਗਾ, ਉਹਨੂੰ ਆਪਣੇ ਆਪਣੇ ਰਾਜ ਤੋਂ ਬਾਹਰ ਭੇਜਦੇ ਆ। ਅਸਲ 'ਚ ਉਹ ਇੱਕ ਵੱਡੀ ਗੇਮ ਦਾ ਹਿੱਸਾ ਹੈਗਾ। ਉਹ ਗੇਮ ਕੀ ਹੈ, ਮੈਂ ਤੁਹਾਨੂੰ ਬਾਅਦ 'ਚ ਅਨਫੋਲਡ ਕਰੂੰਗਾ। ਤੇ ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ ਤੇ ਪੰਜਾਬ ਵਿੱਚ ਹਰ ਉਸ ਫਤਵੇ ਦਾ ਸਵੀਕਾਰ ਕਰਨਾ ਚਾਹੀਦਾ ਜੋ ਲੋਕਾਂ ਨੇ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਪਾਰਟੀ ਵਿਸ਼ੇਸ਼ ਦੇ ਹੱਕ ਵਿੱਚ ਦਿੱਤਾ ਹੈਗਾ।
ਠੀਕ ਹੈ।
ਠੀਕ ਹੈ, thank you, thank you.